ਸਦਾ ਸਦਾ ਦਿਆਲ। ਸਿਮਰ ਸਿਮਰ ਨਾਨਕ ਭਏ। ਤੂੰ ਵਾਹਿਗੁਰੂ, ਬਾਣੀ ਦੱਸਦੀ ਹੈ, ਇਹ ਮੈਨੂੰ ਹੀ ਲੱਗਦਾ ਹੈ, ਮੇਰੀ ਸੋਚਣੀ ਮੂਰਖਾਂ ਵਾਲੀ ਹੈ, ਨਿਸ਼ਰਦਕਾਂ ਵਾਲੀ ਹੈ, ਪਰ ਬਾਣੀ ਫਿਰ ਮੈਨੂੰ ਦੱਸ ਰਹੀ ਹੈ ਕਿ ਨਹੀਂ, ਤੂੰ ਉਹ ਨਫ਼ਰਤ ਵਾਲਾ ਨਹੀਂ, ਤੂੰ ਸਦਾ ਸਦਾ ਦਿਆਲੂ ਹੈ ਮੇਰੇ ਦਾਤਾ। ਤੂੰ ਦਇਆ ਦਾ ਹੀ ਘਰ ਹੈ, ਤੂੰ ਔਗਣ ਨਹੀਂ ਸਾਡੇ ਦੇਖਦਾ। ਭਈ ਔਗਣ ਕੋ ਨਾ ਵਿਚਾਰੇ, ਤੂੰ ਮੇਰੇ ਦਾਤਾ ਕੋਈ ਔਗਣ ਨਹੀਂ ਦੇਖਦਾ। ਜੇ ਔਗਣ ਦੇਖੇ ਜਾਣ ਤੇ ਮੈਂ ਕਦੀ ਬਖਸ਼ਿਆ ਹੀ ਨਹੀਂ ਜਾਵਾਂਗਾ, ਕਦੇ ਨਹੀਂ। ਜਿੱਦਾਂ ਤੁਸੀਂ ਪੜ੍ਹਦੇ ਹੋ ਕਿ ਆਪਾਂ ਜਿਤਨੇ ਵੀ ਔਗਣ ਕਹਿ ਦਿੰਨੇ ਆ, ਲੇਖੇ ਕਤੇ ਨਾ ਛੁੱਟੀਏ, ਖਿਨ ਖਿਨ ਭੂਲਣ ਹਾਰ। ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਲੇਖਾ ਛੋੜ ਅਲੇਖੇ ਛੁਟੈ, ਨਿਰਗੁਣ ਲਿਓ ਉਬਾਰੀ। ਸਦ ਬਖਸ਼ੰਦ ਸਦ ਮਿਹਰਬਾਨਾ, ਸਭਨਾ ਦੇ ਆਧਾਰੀ। ਤੂੰ ਸਭ ਨੂੰ ਮੇਰੇ ਦਾਤਾ ਆਸਰੇ ਦਿੰਨਾ ਏ। ਮੈਨੂੰ ਗਰੀਬ ਨੂੰ ਵੀ ਆਸਰਾ ਦਓ, ਇਹ ਰੋਜ਼ ਹੀ ਡਿੱਗਿਆ ਰਹਿੰਦਾ। ਖੜੇ।